ਜਿਹੜੇ ਵੀਡੀਓ ਦੇਖਦੇ ਨੇ ਲੱਖ ਰੁਪਈਆ ਲਿਜਾ ਸਕਦੇ ਨੇ, ਪਰ ਸਾਨੂੰ ਝੂਠਾ ਸਾਬਤ ਕਰਨਾ ਪਊਗਾ।
ਅੱਛਾ।
ਹਾਂਜੀ। ਅੱਛਾ, ਇੱਕ ਗੱਲ ਹੋਰ ਦੱਸ ਦਿੰਦਾ, ਸੁਲਖੀਆਂ ਪਿੰਡ ਦਾ ਮਾਲ ਹੈ ਇਹ, 150 ਕਿਲੋਮੀਟਰ ਤੋਂ ਆਇਆਗਾ। 2,80,000, 2,78,000 ਰੁਪਏ ਦੇ ਵਿੱਚ ਕੋਠੀ ਦਾ ਮਾਲ ਦਿੱਤਾ ਹੈ।
ਸਾਰਾ ਸਾਗਵਾਨ।
12 ਲੱਖ ਰੁਪਏ ਦਾ ਐਸਟੀਮੇਟ ਸੀ। ਜਾਂ ਕੋਈ ਚੀਜ਼ 'ਚ ਫਰਕ ਹੈ, ਉਰੇ ਆ ਕੇ ਬੰਦਾ ਕੁਆਲਿਟੀ 'ਚ ਫਰਕ ਕੱਢ ਦੇ, ਸਾਗਵਾਨ 'ਚ ਫਰਕ ਕੱਢ ਦੇ, ਜਾਂ ਕੋਈ ਚੀਜ਼ ਨਕਲੀ ਸਾਬਤ ਕਰ ਦੇ, ਤਾਂ ਉਹਨੂੰ ਆਪਾਂ ਨੇ 1 ਲੱਖ ਰੁਪਏ ਦਾ ਜਿਹੜਾ ਇਨਾਮ ਆ ਉਹ ਦੇਣਾ ਜੀ।
ਹਾਂ, ਆਹ ਲੱਖ ਰੁਪਇਆ ਉਹਨੂੰ ਦੇਣਾ।
ਆਹ ਲੱਖ ਰੁਪਏ ਦਾ ਆਪਾਂ ਨੇ ਉਹਨੂੰ ਇਨਾਮ ਦੇਣਾ। ਇਹੀ ਕਾਰਨ ਆ ਸਸਤਾ ਦੇਣ ਦਾ, ਹੋਰ ਦੂਸਰਾ ਕੋਈ ਕਾਰਨ ਹੈ ਹੀ ਨਹੀਂ। ਕੋਈ ਸਾਡੇ ਘਰੇ ਬਾਗ ਨਹੀਂ ਲੱਗੇ ਹੋਏ, ਕੋਈ ਸਾਡਾ ਹਾਲੇ ਚੋਰੀ ਦਾ ਮਾਲ ਨਹੀਂ ਹੈਗਾ, ਜਾਂ ਕੋਈ ਅਸੀਂ ਗਲਤ ਕੰਮ ਨਹੀਂ ਕਰਦੇ ਹੈਗੇ, ਕੋਈ ਜਾਲੀ ਮਾਲ ਨਹੀਂ।
ਕੋਈ ਜਾਲੀ ਮਾਲ ਨਹੀਂ ਹੈਗਾ, ਬਸ ਘੱਟ ਪੈਸਿਆਂ ਦੇ ਵੱਧ।
ਸਾਰੀ ਫੈਕਟਰੀ ਕਸਟਮਰ ਦੇ ਮੂਹਰੇ ਪਈ ਹੈ।
ਪਹਿਲਾਂ ਤਾਂ ਸੋਹਣਾ ਬਾਹਲਾ ਲੱਗ ਰਿਹਾ, ਚੀਜ਼ ਕਿਵੇਂ ਤਿਆਰ ਕਰਤੀ ਇਹ?
ਸੋਹਣਾ ਲੱਗ ਰਿਹਾ ਨਾ। ਜੇ ਇਹ ਘਰੇ ਤਿਆਰ ਕਰਾ ਲਓਗੇ ਨਾ, ਘੱਟੋ ਘੱਟ 15,000 ਰੁਪਇਆ ਮੈਕਸੀਮਮ ਲੱਗੂਗਾ ਹੀ ਲੱਗੂਗਾ।
ਹਾਂ, ਲੱਗੂਗਾ ਹੀ ਲੱਗੂਗਾ। ਤੁਸੀਂ ਕਿੰਨੇ ਦਾ?
ਤੁਹਾਡੀ ਵੀਡੀਓ ਦੇ ਵਿੱਚ ਸਿਰਫ ਔਰ ਸਿਰਫ 6500 ਰੁਪਏ ਦਾ। ਜਿਹੜੇ ਅੱਜ ਤੋਂ 50 ਸਾਲ ਮਿਸਤਰੀ ਪਹਿਲਾਂ ਹੱਥਾਂ ਨਾਲ ਬਣਾਇਆ ਕਰਦੇ ਸੀ ਪੱਲੇ, ਉਹ ਕਨਸੈਪਟ ਹੈ ਇਹ।
ਹੂੰ,
ਪਹਿਲਾਂ ਤਾਂ ਇਹ ਚੀਜ਼ ਚੈੱਕ ਕਰ ਲਿਓ, ਅਸੀਂ ਵਿੱਚੋਂ ਕੱਢਦੇ ਆ ਇਹਦੇ, ਠੀਕ ਹੈ, ਇਹ ਆਰਟੀਫਿਸ਼ੀਅਲ ਨਹੀਂ ਲਾਉਂਦੇ।
ਅੱਛਾ ਜੀ। ਹੂੰ,
ਜਿਹੜਾ ਇਹ ਦਿਲ ਹੈ ਇਹ ਇਹਦੇ ਵਿੱਚ ਹੀ ਪੈ ਜਾਂਦਾ ਇਹਨਾਂ ਦੇ, ਲੌਕ ਸਿਸਟਮ ਹੋ ਗਿਆ।
ਅੱਛਾ, ਐ ਲੋਕ ਬਣ ਗਿਆ।
ਇਹਦੇ ਵਿੱਚ ਦੇਖ ਲਓ, ਜੇ ਵਾਲ ਵੀ ਪੈ ਜੇ ਜਾਂ ਪਾਣੀ ਦੀ ਵੀ ਕ੍ਰਾਸਿੰਗ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਹੈ।
ਹੂੰ, ਅੱਛਾ, ਮੰਨ ਲਓ ਜਿਹੜੇ ਆਪਦਾ ਰੰਗ ਜਿਹਾ ਕਰਕੇ ਦਿੰਦੇ ਨੇ, ਉਹ ਇੱਥੇ ਗੇਮ ਪਾਉਂਦੇ ਨੇ।
ਇੱਥੇ ਪਾਉਂਦੇ ਨੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਆਹ ਜਿਹੜੀ ਦਰਵਾਜ਼ਿਆਂ ਦੀ ਫੈਕਟਰੀ ਆ, ਇੱਥੇ ਨਿਕਲਿਆ ਆ ਕਹਿੰਦੇ ਸੱਪ। ਮੈਨੂੰ ਕਹਿੰਦੇ ਛੇਤੀ ਛੇਤੀ ਆ ਜਾ, ਸੱਪ ਨਿਕਲਿਆ ਆ। ਸੱਪ ਵੀ ਪੂਰਾ ਜ਼ਹਿਰੀਲਾ ਗਾ। ਦੇਖਦੇ ਆ ਕੀ ਕਹਾਣੀ ਆ, ਭੱਜੋ ਕਿਰਾਂ ਬਾਈ, ਕਿਤੇ ਲੰਘ ਵੀ ਨਾ ਜਾਵੇ ਸੱਪ। ਪਹਿਲਾਂ ਤਾਂ ਲਖਵਿੰਦਰ ਲੱਭੀਏ ਕਿੱਥੇ ਹੈਗਾ। ਲਖਵਿੰਦਰ ਜੀ, ਬਾਈ ਲਖਵਿੰਦਰ ਜੀ ਕਿੱਥੇ ਨੇ? ਲਖਵਿੰਦਰ ਜੀ ਆ ਜਾਓ ਬਾਈ, ਛੇਤੀ ਆ ਜਾਓ। ਕਿਰਾ ਮੈਨੂੰ ਲੱਗਦਾ ਇੱਥੇ ਹੀ ਹੋਊਗਾ ਸੱਪ, ਇੱਧਰ ਹੀ ਆ ਜੀ।
ਹਾਂਜੀ ਹਾਂਜੀ ਹਾਂਜੀ, ਆਜੋ ਜੀ, ਆਜੋ।
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਮਾਈਕ ਲਾਓ।
ਸਤਿ ਸ੍ਰੀ ਅਕਾਲ ਜੀ।
ਸੱਪ ਕਿਹੜਾ ਕੱਢ ਲਿਆ ਤੁਸੀਂ ਨੇ, ਕਿੱਥੇ ਲੁਕੋ ਰੱਖਿਆ ਹੈਗਾ?
ਆਜੋ ਜੀ, ਆਜੋ ਸਰ, ਆਜੋ ਆਜੋ। ਪਹਿਲਾਂ ਤਾਂ ਆਹ 1 ਲੱਖ ਰੁਪਈਆ ਫੜੋ ਜੀ, ਇਹ ਜਿਹੜੇ ਆਪਣੇ ਵੀਡੀਓ ਦੇਖਦੇ ਨੇ।
ਬਾਈ? ਸਾਰਿਆਂ ਦੇ ਸਾਹਮਣੇ ਮੈਨੂੰ ਲੱਖ ਰੁਪਇਆ ਦਿੱਤਾਗਾ।
ਹਾਂਜੀ, ਮੈਂ ਕਹਿਣਾ ਜੀ ਸਾਰਿਆਂ ਨੂੰ ਦੇਵਾਂ ਮੈਂ ਲੱਖ ਰੁਪਈਆ, ਜਿੰਨੇ ਮਰਜ਼ੀ ਬੰਦੇ ਲਿਜਾ ਸਕਦੇ ਨੇ ਆਪਣਾ।
ਮੈਨੂੰ ਦਿੱਤਾ ਜੀ। ਅੱਛਾ, ਮਤਲਬ ਕਿ ਜਿਹੜੇ ਬੰਦੇ ਵੀਡੀਓ ਦੇਖਦੇ ਨੇ।
ਜਿਹੜੇ ਵੀਡੀਓ ਦੇਖਦੇ ਨੇ ਲੱਖ ਰੁਪਈਆ ਲਿਜਾ ਸਕਦੇ ਨੇ, ਪਰ ਸਾਨੂੰ ਝੂਠਾ ਸਾਬਤ ਕਰਨਾ ਪਊਗਾ।
ਅੱਛਾ, ਲੈ ਵੀ ਮਿੱਤਰੋ, ਆਹ ਲੱਖ ਰੁਪਇਆ ਦੇਖੋ, ਐ ਨੋਟ ਦੇਖੋ ਐ।
ਹਾਂਜੀ,
ਇਹ ਕੱਲਾ ਲੱਖ ਦੇਵੋਗੇ ਫਿਰ ਤਾਂ ਇੱਕ ਬੰਦਾ ਸਾਬਤ ਕਰੂਗਾ ਜੀ।
ਜਿੰਨੇ ਮਰਜ਼ੀ ਬੰਦੇ ਸਾਬਤ ਕਰਨ ਜੀ, ਚਾਹੇ 20 ਬੰਦੇ ਕਰਨ, 20 ਬੰਦੇ ਲੱਖ ਲੱਖ ਰੁਪਈਆ ਲੈ ਜਾਣਾ।
ਅੱਛਾ ਜੀ।
ਹੁਣ ਆਪਾਂ ਗੱਲ ਕਰਦੇ ਹਾਂ, ਆਹ ਦੇਖ ਲਓ ਜੀ, ਜਿਵੇਂ ਹੁਣ ਕਈ ਬੰਦੇ ਕੀ ਆ, ਅਗਲਾ ਕਹਿੰਦਾ ਵੀ ਇਹ ਰੇਟ ਘੱਟ ਦਿੰਦੇ ਨੇ ਸਾਗਵਾਨ ਦੇ ਵਿੱਚ, ਮੰਨ ਕੇ ਚੱਲੋ ਵੀ ਕੋਈ ਕੁਆਲਿਟੀ 'ਚ ਫਰਕ ਹੈ ਜਾਂ ਕੋਈ ਚੀਜ਼ 'ਚ ਫਰਕ ਹੈ, ਉਰੇ ਆ ਕੇ ਬੰਦਾ ਕੁਆਲਿਟੀ 'ਚ ਫਰਕ ਕੱਢ ਦੇ, ਸਾਗਵਾਨ 'ਚ ਫਰਕ ਕੱਢ ਦੇ, ਜਾਂ ਕੋਈ ਚੀਜ਼ ਨਕਲੀ ਸਾਬਤ ਕਰ ਦੇ, ਤਾਂ ਉਹਨੂੰ ਆਪਾਂ ਨੇ 1 ਲੱਖ ਰੁਪਏ ਦਾ ਜਿਹੜਾ ਇਨਾਮ ਆ ਉਹ ਦੇਣਾ ਜੀ।
ਹੂੰ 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 ਹਾਂ, ਆਹ ਲੱਖ ਰੁਪਇਆ ਉਹਨੂੰ ਦੇਣਾ।
ਆਹ ਲੱਖ ਰੁਪਏ ਦਾ ਆਪਾਂ ਨੇ ਉਹਨੂੰ ਇਨਾਮ ਦੇ ਦੇਣਾ ਜੀ, ਜਿੰਨੇ ਮਰਜ਼ੀ ਬੰਦੇ ਆ ਕੇ ਕੱਢ ਦੇਣ।
ਅੱਛਾ, ਜਿੰਨੇ ਮਰਜ਼ੀ ਬੰਦੇ ਆ ਕੇ ਸਾਬਤ ਕਰ ਦੇਣ।
ਬਾਕੀ ਹੋਰ ਹੈ ਜੀ।
ਅੱਛਾ, ਇੱਕ ਗੱਲ ਫਿਰ ਇੱਥੇ ਹੋਰ ਗੱਲ ਅੜ ਗਈ ਗਰਾਰੀ।
ਹਾਂਜੀ ਹਾਂਜੀ ਹਾਂਜੀ,
ਇੱਕ ਬੰਦੇ ਨੇ ਮੰਨ ਲਓ ਨੁਕਸ ਕੱਢਤਾ, ਉਹਨੇ ਦੇਤਾ ਲੱਖ ਰੁਪਈਆ ਤੁਸੀਂ, ਉਹਨੇ ਆਪਦੇ ਚਾਚੇ ਨੂੰ ਭੇਜਤਾ, ਫਿਰ ਉਹੀ ਨੁਕਸ ਉਹਨੇ ਦੱਸ ਕੇ ਤੁਰਿਆ।
ਨੁਕਸ ਕੱਢਤਾ ਜੀ ਜੀ, ਉਹਨੇ ਨੁਕਸ ਦੇਖੋ, ਮਤਲਬ ਇਹ ਹੁੰਦਾ ਗੋਬਿੰਦ ਜੀ, ਜਿਵੇਂ ਹੁਣ ਆਪਾਂ ਆਹ ਸਾਗਵਾਨ ਹੈ, ਜੇ ਆਪਾਂ ਹੁਣ ਸਾਗਵਾਨ ਕਹਿ ਕੇ ਪੱਲਾ ਵੇਚਤਾ, ਕੱਲ ਨੂੰ ਕੋਈ ਬੰਦਾ ਇਹ ਕਹਦੇ ਵੀ ਇਹ ਸਾਗਵਾਨ ਹੀ ਨਹੀਂ ਹੈਗੀ, ਸਾਬਤ ਕਰਦੇ ਵੀ ਇਹ ਸਾਗਵਾਨ ਨਹੀਂ ਹੈਗੀ, ਆਪਾਂ ਜੋ ਮਰਜ਼ੀ ਬੰਦਾ ਕਹੂਗਾ ਉਹ ਸਜ਼ਾ ਭੁਗਤਣ ਨੂੰ ਤਿਆਰ ਹੈ।
ਹਾਂ ਹਾਂ, ਬਿਲਕੁਲ ਸਾਬਤ ਕਰ ਦੇ। ਆ ਤਾਂ ਹੈਗਾ ਹੀ ਹੈਗਾ।
ਦੂਸਰੀ ਗੱਲ ਇੱਕ ਹੋਰ ਦੱਸ ਦਿੰਦੇ ਆ, ਆਹ ਦੇਖੋ ਹੁਣ ਜਿਹੜੇ ਇਹ ਪੱਲੇ ਨੇ, ਅਗਲਾ ਕਹਿੰਦਾ ਵਿੱਚੋਂ ਕੱਢਣੇ, ਕੀ ਕੱਢਣੇ।
ਹੂੰ ਹੂੰ
ਹੁਣ ਆਹ ਚੀਜ਼ਾਂ ਨੇ ਜਿਹੜੀਆਂ ਇਹ ਅਸੀਂ ਵਿੱਚੋਂ ਕੱਢਦੇ ਆ ਇਹਦੇ, ਠੀਕ ਹੈ, ਇਹ ਆਰਟੀਫਿਸ਼ੀਅਲ ਨਹੀਂ ਲਾਉਂਦੇ।
ਅੱਛਾ ਜੀ। ਹੂੰ।
ਜਿਹੜਾ ਇਹ ਦਿਲ ਹੈ ਇਹ ਇਹਦੇ ਵਿੱਚ ਹੀ ਪੈ ਜਾਂਦਾ ਇਹਨਾਂ ਦੇ, ਲੌਕ ਸਿਸਟਮ ਹੋ ਗਿਆ।
ਅੱਛਾ, ਐ ਲੋਕ ਬਣ ਗਿਆ।
ਇਹਦੇ ਵਿੱਚ ਦੇਖ ਲਓ, ਜੇ ਬਾਲ ਵੀ ਪੈ ਜੇ ਜਾਂ ਪਾਣੀ ਦੀ ਵੀ ਕ੍ਰੋਸਿੰਗ ਹੋਵੇ ਤਾਂ ਆਪਣੀ ਜ਼ਿੰਮੇਵਾਰੀ ਹੈ,
ਹੂੰ। ਅੱਛਾ, ਪਹਿਲਾਂ ਤਾਂ ਆਹ ਲੱਖ ਰੁਪਈਆ ਤੁਹਾਡੀ ਆਪਦੀ ਜੇਬ 'ਚ ਪਾਓ, ਕਾਰਨ ਕੀ ਆ, ਲੈਣ ਅਗਲੇ ਨੇ ਤੁਹਾਡੇ ਤੋਂ ਆਉਣਾ, ਹਨਾ ਜੀ?
ਸਾਡੇ ਤੋਂ ਆਉਣਾ ਜੀ। ਬਾਕੀ ਜਿਹੜਾ ਇਹਦੀ ਫਿਟਿੰਗ ਹੁੰਦੀ ਹੈ ਗੋਬਿੰਦ ਜੀ, ਉਹ ਪ੍ਰੋਪਰ ਹੁੰਦੀ ਹੈ, ਠੀਕ ਹੈ।
ਹੂੰ। ਠੀਕ ਹੈ ਜੀ।
ਹੁਣ ਕਈ ਬੰਦੇ ਕੀ ਕਰਦੇ ਨੇ, ਮੰਨ ਕੇ ਚੱਲੋ ਮਿਸਤਰੀਆਂ ਦਾ ਹੁਣ ਆਪਾਂ ਨਾਮ ਤਾਂ ਚਲੋ ਨਹੀਂ ਲੈ ਸਕਦੇ, ਜਦੋਂ ਕੋਈ ਸਾਗਵਾਨ ਦਾ ਆਰਡਰ ਆ ਜਾਂਦਾ ਉਹ ਮਿਸਤਰੀਆਂ ਨੂੰ 400 ਰੁਪਏ ਪੱਲੇ ਦੀ ਲੇਬਰ ਦੇ ਦਿੰਦੇ ਨੇ, ਠੀਕ ਹੈ।
ਹੂੰ। ਬਿਲਕੁਲ ਜੀ। ਹੂੰ
ਕੱਲਾ ਚੌਕਟਾ ਠੋਕਣ ਦਾ, ਚੌਕਟਾ ਠੁੱਕ ਗਿਆ, ਉੱਤੇ ਪਲਾਈ ਪਾ ਕੇ ਉੱਤੇ ਦਿਲੇ ਪੇਸਟ ਕਰਤੇ, ਦਿਲੇ ਵਾਲਾ ਪੱਲਾ ਬਣ ਗਿਆ, ਉੱਤੇ ਰੰਗ ਕਰਤਾ, ਰੰਗ ਕਰਕੇ ਅਗਲਾ ਕਹਿੰਦਾ ਯਾਰ ਰੇਟ ਵੀ, ਨਾਲੇ ਰੇਟ ਵੀ ਸਾਡੇ ਨਾਲੋਂ ਫੇਰ ਵੀ ਮਹਿੰਗਾ।
ਹੂੰ। ਅੱਛਾ, ਮੰਨ ਲਓ ਜਿਹੜੇ ਆਪਦਾ ਰੰਗ ਜਿਹਾ ਕਰਕੇ ਦਿੰਦੇ ਨੇ, ਉਹ ਇੱਥੇ ਗੇਮ ਪਾਉਂਦੇ ਨੇ।
ਇੱਥੇ ਪਾਉਂਦੇ ਨੇ ਜੀ ਉਹ,
ਠੀਕ ਹੈ ਜੀ, ਉਹੀ ਫਿਰ ਤੁਹਾਡੇ ਵਿਰੁੱਧ ਕਮੈਂਟ ਕਰਾਉਂਦੇ ਨੇ।
ਕਮੈਂਟ ਕਰਾਉਂਦੇ ਨੇ, ਕਮੈਂਟ ਕਰਨ ਤੇ ਵੀ ਇਹਨਾਂ ਨੇ ਬੰਦੇ ਰੱਖੇ ਹੋਏ ਨੇ ਹੁਣ ਤਾਂ।
ਠੀਕ ਹੈ ਜੀ।
ਬਾਕੀ ਆਹ ਦੇਖੋ, ਆਹ ਜਿਹੜੀ ਕਲਮ ਹੈ, ਇਹ 90 ਡਿਗਰੀ ਦੀ ਕਲਮ ਨਾਲ ਪੱਲਾ ਅਸੀਂ ਬਣਾਉਂਦੇ
ਆ ਮਾੜਾ ਜਿਹਾ ਨੇੜੇ ਆ ਕੇ ਦਿਖਾ ਦੇ।
ਹਾਂ।
ਤੇ ਇੱਥੋਂ ਦੱਸੋ ਹੁਣ 90 ਡਿਗਰੀ ਦੀ ਆਹ ਜੀ।
ਇਹ ਜਿਹੜੀ ਕਲਮ ਹੁੰਦੀ ਹੈ ਜੀ, 90 ਡਿਗਰੀ ਦੀ ਕਲਮ ਨਾਲ ਪੱਲਾ ਬਣਦਾ, ਇਹਨੂੰ ਕਲਮਾਂ ਵਾਲਾ ਪੱਲਾ ਕਹਿ ਦਿੰਦੇ ਨੇ, ਬੁਰਸ਼ਾਂ ਵਾਲਾ ਪੱਲਾ।
ਹੂੰ।
ਜਿਹੜੇ ਅੱਜ ਤੋਂ 50 ਸਾਲ ਮਿਸਤਰੀ ਪਹਿਲਾਂ ਹੱਥਾਂ ਨਾਲ ਬਣਾਇਆ ਕਰਦੇ ਸੀ ਪੱਲੇ, ਉਹ ਕਨਸੈਪਟ ਹੈ ਇਹ।
ਠੀਕ ਹੈ ਜੀ। ਹੂੰ ਹੂੰ
ਪਹਿਲਾਂ ਤਾਂ ਇਹ ਚੀਜ਼ ਚੈੱਕ ਕਰ ਲਿਓ, ਕਿਉਂਕਿ ਜੇ ਤੁਸੀਂ ਮਿਸਤਰੀ ਨੂੰ ਕਹੋਗੇ ਵੀ ਆਮ ਨਾਰਮਲ ਪੱਲੇ ਦੀ ਲੇਬਰ ਜੇ 2000 ਰੁਪਈਆ, ਤਾਂ ਬੁਰਸ਼ਾਂ ਵਾਲੇ ਪੱਲੇ ਦੀ ਲੇਬਰ 5000 ਰੁਪਈਆ ਜੀ।
ਹੂੰ ਹੂੰ। ਅੱਛਾ ਜੀ, ਫਿਰ ਤੁਸੀਂ ਕਿੰਨੇ ਦਾ ਦੇਵੋਗੇ ਜੀ ਪੱਲਾ?
ਹਾਂਜੀ ਬਾਈ ਜੀ, 500 ਰੁਪਈਏ ਸਕੁਏਅਰ ਫੁੱਟ ਬੁਰਸ਼ਾਂ ਵਾਲਾ ਪੱਲਾ, ਪਿਓਰ ਟੋਟਲੀ ਸਾਗਵਾਨ ਲੱਗੀ ਹੋਊਗੀ, ਕੋਈ ਪਲਾਈ ਨਹੀਂ ਪਾਉਂਦੇ ਹੈਗੇ, ਕੋਈ ਹੋਰ ਚੀਜ਼ ਮਿਕਸ ਹੋਈ ਤਾਂ ਵੀ ਲੱਖ ਰੁਪਈਆ।
ਹੂੰ। ਅੱਛਾ, ਜੇ ਮਾੜੀ ਜਿਹੀ ਵੀ ਮਿਕਸਿੰਗ ਹੋ ਗਈ।
ਹਾਂਜੀ, ਆਹ ਸਾਗਵਾਨ ਦਾ ਪੱਲਾ ਖੜਾ ਜੀ, ਜੇ ਕੋਈ ਹੋਰ ਇਹਦੇ ਵਿੱਚ ਚੀਜ਼ ਮਿਕਸ ਹੈ ਤਾਂ ਵੀ ਲੱਖ ਰੁਪਈਆ ਨਿਆਮ ਹੈ ਜੀ।
ਹੂੰ ਹੂੰ
ਅੱਛਾ, ਇੱਕ ਗੱਲ ਹੋਰ ਦੱਸ ਦਿੰਦਾ, ਸੁਲਖੀਆਂ ਪਿੰਡ ਦਾ ਮਾਲ ਹੈ ਇਹ, 150 ਕਿਲੋਮੀਟਰ ਤੋਂ ਆਇਆਗਾ, 2,80,000, 2,78,000 ਰੁਪਈਏ ਦੇ ਵਿੱਚ ਕੋਠੀ ਦਾ ਮਾਲ ਦਿੱਤਾ, 12 ਲੱਖ ਰੁਪਈਏ ਦਾ ਐਸਟੀਮੇਟ ਗੋਬਿੰਦ।
ਹੂੰ। ਸਾਰਾ ਸਾਗਵਾਨ। ਅੱਛਾ ਜੀ।
ਹਾਂਜੀ, ਮੈਂ ਇੱਕ ਵਾਅਦਾ ਤੁਹਾਡੇ ਨਾਲ ਕਰਦਾ ਜੀ, ਜਿੰਨੇ ਪੈਸਿਆਂ ਦੇ ਵਿੱਚ ਤੁਸੀਂ ਘਰੇ ਮਿਸਤਰੀ ਲਾ ਕੇ ਸਨਮੈਕੇ ਵਾਲੇ ਪੱਲੇ ਲਾਉਂਗੇ, ਓਨੇ ਪੈਸਿਆਂ ਦੇ ਵਿੱਚ ਤੁਹਾਡਾ ਸਾਗਵਾਨ ਦਾ ਕੰਮ ਕਰ ਦੂੰ, ਸਾਰਾ ਸਾਗਵਾਨ ਦਾ।
ਹਾਂ। ਹੂੰ। ਸਾਰਾ ਸਾਗਵਾਨ ਦਾ। ਲੈ ਵੀ ਮਿੱਤਰੋ, ਸਰਮਾਇਕਾ ਤੇ ਸਾਗਵਾਨ ਦੇ ਵਿੱਚ ਫਰਕ ਤੁਹਾਨੂੰ ਹੁਣ ਪਤਾ ਆਪ ਹੀ ਆ। ਜਿਹੜਾ ਬੰਦਾ ਲੱਖਾਂ ਦੀ ਕੋਠੀ ਬਣਾਉਂਦਾ, ਉਹ ਇਹ ਚੀਜ਼ਾਂ ਕੱਢ ਕੇ ਰੱਖਦਾ ਜੀ, ਸਾਗਵਾਨ ਤੇ ਸਰਮਾਇਕਾ ਕੀ ਆ।
ਗੋਬਿੰਦ ਜੀ, ਇਹ ਲੱਖ ਰੁਪਈਆ ਅੱਜ ਵੀਡੀਓ ਦੇ ਵਿੱਚ ਮੈਂ ਪਤਾ ਆਪਾਂ ਪਹਿਲਾਂ ਕਦੇ ਇਹੋ ਜਿਹੀ ਮੰਨ ਲਓ ਵੀ ਵੀਡੀਓ ਬਣਾਈ ਨਹੀਂ, ਇਹ ਲੱਖ ਰੁਪਈਆ ਮੈਂ ਤਾਂ ਦਿਖਾਇਆ ਅੱਜ ਵੀਡੀਓ ਦੇ ਵਿੱਚ।
ਹੂੰ। ਬਿਲਕੁਲ। ਹੂੰ।
ਪਰਸੋਂ ਮੇਰੇ ਕੋਲੇ ਨਾਭੇ ਤੋਂ ਕਸਟਮਰ ਆਏ ਸੀ, ਨਾਭੇ ਤੋਂ ਕਸਟਮਰ ਮੈਨੂੰ ਉਹ ਆ ਕੇ ਉਰੇ ਮੇਰੇ ਕੋਲ ਅੱਧਾ ਦਿਨ ਉਹ ਲਾ ਗਏ।
ਠੀਕ ਹੈ। ਠੀਕ ਆ।
ਆਹੀ ਜੀ ਕਿਹੜੀ ਚੀਜ਼ ਆ ਉਹਨਾਂ ਨੇ ਪੁੱਛੀ ਨਹੀਂ, ਉਹ ਮੈਨੂੰ ਕਹਿੰਦੇ ਤੂੰ ਇੰਨਾ ਸਸਤਾ ਕਿਉਂ ਦਿੰਦਾ?
ਫੇਰ ਵੀ ਸ਼ੱਕ।
ਫੇਰ ਤੁਸੀਂ ਨਾਲ ਤਾਂ ਸਾਨੂੰ ਮੰਨ ਕੇ ਚਲੋ ਨਾ ਤਾਂ ਤੁਸੀਂ ਸਸਤੇ ਤੇ ਮਾਣ ਹੋ, ਨਾ ਤੁਸੀਂ ਮਹਿੰਗੇ ਤੇ ਮਾਣ ਹੋ, ਨਾ ਓਰੀਜਨਲ ਤੇ ਮਾਣ ਆ।
ਨਾ ਰੀਜਨਲ ਤੇ ਮਾਣ ਹੋ।
ਫਿਰ ਹੁਣ ਦੱਸੋ ਬੰਦਾ ਕਰੇ ਤਾਂ ਕੀ ਕਰੇ?
ਫਿਰ ਤਾਂ ਬਾਈ ਐਂ ਹੋ ਜਾਂਦਾ ਜਦੋਂ ਬੰਦਾ ਇਹਨਾਂ।
ਹੈ ਇਹ ਜਿਹੜਾ ਹੁਣ ਇਹਨਾਂ ਨੂੰ ਲਿਪਾ ਪੋਚੀ ਕਰਕੇ 9-900 ਰੁਪਏ ਸਕੁਅਰ ਫੁੱਟ ਦਾ ਮਾਲ ਮੈਂ ਦਿਖਾਣਾ।
ਹਾਂ ਹਾਂ,
ਮੈਂ ਕਪੂਰਥਲੇ ਤੋਂ ਬੰਦਾ ਆਇਆ ਸੀ, 900 ਰੁਪਏ ਸਕੁਅਰ ਫੁੱਟ ਮਾਲ ਪੁੱਛ ਗਿਆ ਸੀ, 500 ਰੁਪਏ ਸਕੁਅਰ ਫੁੱਟ ਮਾਲ ਦੇ ਕੇ ਭੇਜਿਆ ਜੀ ਮੈਂ।
ਖੁਸ਼ ਹੋਇਆ ਜੀ?
ਖੁਸ਼ ਤਾਂ ਚਲੋ ਹੁਣ ਕਸਟਮਰ ਆ ਜੀ, ਖੁਸ਼ ਹੋ ਵੀ ਜਾਂਦੇ ਨੇ, ਕਈ ਨਹੀਂ ਵੀ ਹੁੰਦੇ। ਕਈਆਂ ਨੂੰ ਤਾਂ ਚਾਹੇ ਆਪਾਂ ਜਮਾ ਜੋ ਮਰਜ਼ੀ ਦੇ ਦਈਏ ਵੀ, ਕਹਿਣ ਦਾ ਮਤਲਬ ਬੰਦਾ ਖੁਸ਼ ਨਹੀਂ ਕਰ ਸਕਦੇ ਆਪਾਂ।
ਜੋ ਮਰਜ਼ੀ ਦੇ ਦਈਏ।
ਹਾਂ,
ਠੀਕ ਹੈ ਜੀ। ਅੱਛਾ, ਹੁਣ ਆਪਾਂ ਸਾਗਵਾਨ ਦੀ ਸਾਰੀ ਗੱਲ ਹੋ ਗਈ ਹੈ ਨਾ ਜੀ, ਹੁਣ ਆਪਾਂ ਇੱਧਰ ਆ ਰਸੋਈ ਵਾਲਾ ਕੰਮ ਆ ਜੀ।
ਇਹ ਕਿਚਨ ਵਾਲਾ ਕੰਮ ਆ ਜੀ। ਇੱਕ ਤੁਹਾਨੂੰ ਹੋਰ ਦਿਖਾਣਾ ਜੀ ਪੱਲਾ, ਆਓ ਪਹਿਲਾਂ ਮੇਰੇ ਨਾਲ ਆਓ।
ਅੱਛਾ,
ਹੁਣ ਦੇਖੋ ਜਿਵੇਂ ਆਹ CNC ਪੱਲਾ,
ਹਾਂ ਜੀ।
ਇਹ CNC ਪੱਲਾ ਤੁਸੀਂ ਘੱਟੋ ਘੱਟ ਤਿਆਰ ਕਰਵਾਉਣ ਲੱਗ ਜਾਓ ਘਰੇ, ਨਾ ਨਾ ਕਰਦੇ ਨਾ ਨਾ ਕਰਦੇ ਗੋਬਿੰਦ ਜੀ 15 ਤੋਂ 20 ਹਜ਼ਾਰ ਰੁਪਏ ਦਾ ਬਜਟ ਹੈ ਜੀ।
ਪਹਿਲਾਂ ਤਾਂ ਜੀ ਤੁਹਾਡੇ ਪੈਸੇ ਪੂਸੇ ਪਰਾਂ ਕਰੋ, ਪਹਿਲਾਂ ਤਾਂ ਸੋਹਣਾ ਵਾਲਾ ਲੱਗ ਰਿਹਾ, ਚੀਜ਼ ਕਿਵੇਂ ਤਿਆਰ ਕਰਤੀ ਜੀ ਇਹ?
ਸੋਹਣਾ ਲੱਗ ਰਿਹਾ ਨਾ? ਜੇ ਇਹ ਘਰੇ ਤਿਆਰ ਕਰਾ ਲਓਗੇ ਨਾ, ਘੱਟੋ ਘੱਟ 15,000 ਰੁਪਏ ਮੈਕਸਿਮਮ ਲੱਗੂਗਾ ਹੀ ਲੱਗੂਗਾ।
ਹਾਂ, ਲੱਗੂਗਾ ਹੀ ਲੱਗੂਗਾ। ਤੁਸੀਂ ਕਿੰਨੇ ਦਾ?
ਤੁਹਾਡੀ ਵੀਡੀਓ ਦੇ ਵਿੱਚ ਸਿਰਫ ਔਰ ਸਿਰਫ 6500 ਰੁਪਏ ਦਾ ਪੱਲਾ।
ਆਹਾ ਜੀ, 6500 ਦਾ।
ਹਾਂਜੀ, ਮੈਂ ਕਹਿਣਾ ਕਮਾਲ ਕਰਤੀ ਗੋਬਿੰਦ।
6500 ਦਾ ਦੁੱਗਣਾ 13 ਬਣੂ 15 ਦਾ। ਤੁਸੀਂ ਤਾਂ ਅੱਧ ਤੋਂ ਵੀ ਘਟਾਤਾ ਕੰਮ, 40% ਕਰਤਾ।
ਮੈਂ ਕਹਿਣਾ ਜੀ ਇਹਦੇ ਵੀ ਲੱਖ ਰੁਪਏ ਨਿਆਮ ਹੈ ਜੀ,
ਅੱਛਾ, ਜੇ ਚ ਵੀ ਕੋਈ CNC।
ਇਹ ਵੀ ਲੱਖ ਰੁਪਏ ਨਿਆਮ ਵਾਲਾ ਪੱਲਾ ਹੈ ਜੀ।
ਹਾਂ, ਇਹ ਲੱਕੜ ਕਿਹੜੀ ਹੈ ਜੀ?
ਇਹ ਲੱਕੜ ਹੈਗੀ ਆ WPC, ਆਹ ਹੈਗਾ ਲੱਕੜ ਜੰਮੂ ਕੈਲ, ਜੰਮੂ ਕੈਲ ਦਾ ਚੌਕਟਾ।
ਹਾਂ, ਠੀਕ ਹੈ ਜੀ,
WPC ਦੇ ਵਿੱਚ ਇਹਦੇ CNC work ਹੋਇਆ ਹੋਇਆ ਸਾਰਾ।
ਓਕੇ।
ਹਾਂਜੀ,
ਇਹ ਤੁਹਾਡੇ ਕੋਲੇ ਆਪਦੇ ਮਸ਼ੀਨਾਂ ਨੇ?
ਸਾਰੀਆਂ ਆਪਦੀਆਂ ਮਸ਼ੀਨਾਂ ਨੇ। ਆਹ ਦੇਖੋ
ਬੜਾ ਸੋਹਣਾ। ਆ ਪਿੱਛੇ ਇੱਕ ਮਿੰਟ ਜੀ, ਆ ਪਿੱਛੇ ਮੋਰ ਜਾ ਵੀ ਪਿਆ ਹੈਗਾ, ਖਰਪੂਰ ਜਾ ਪਿਆ ਹੈਗਾ।
ਮੋਰੋ,
ਮੈਂ ਆਹ ਮੋਰ ਤੇ ਵੀ ਨਿਗਾਹ ਮਰਵਾ ਦਿਓ ਇੱਕ ਵਾਰੀ। ਇਹ ਵੀ CNC ਹੈ ਜੀ?
ਇਹ ਵੀ CNC ਹੈ। ਇਹ ਸਾਗਵਾਨ ਚ CNC ਕਿਸੇ ਕਸਟਮਰ ਦਾ ਹੀ ਪੱਲਾ।
ਠੀਕ। ਅੱਛਾ, ਲੈ ਵੀ ਮਿੱਤਰੋ ਨਿਗਾਹ ਮਾਰ ਲਓ, ਬਹੁਤ ਸੋਹਣਾ।
ਇਹ ਤੁਹਾਨੂੰ 6500 ਦਾ ਪੱਲਾ ਦੱਸਿਆ ਸੀ, ਕਿੰਨਾ ਸੋਹਣਾ CNC work ਕਰਿਆ ਹੋਇਆ।
ਹਾਂ, ਟੌਪ ਦਾ। ਹਾਂ,
ਆਹ ਪੱਲੇ ਦੇ ਲੋਕ 6500 ਵਾਲਾ ਘੱਟੋ ਘੱਟ ਇਹ ਪੱਲਾ 7-8 ਹਜ਼ਾਰ ਰੁਪਏ ਦਾ ਮਾਰਕੀਟ 'ਚ ਵਿਕਦਾ ਘੱਟੋ ਘੱਟ, 280 250 ਰੁਪਏ ਸਕੁਅਰ ਫੁੱਟ।
ਬਿਲਕੁਲ ਜੀ, ਮਿਲੂਗਾ।
ਇਹ ਸਾਥੋਂ ਸਿਰਫ 160 ਰੁਪਏ ਦੇ ਹਿਸਾਬ ਨਾਲ 3500 ਰੁਪਏ ਦਾ ਪੱਲਾ।
ਮੈਂ ਨਾ ਤੁਹਾਡੀ ਗੱਲ ਹੀ 3500 ਦਾ ਮੇਰੇ ਘਰੇ ਲਾਇਆ ਇਹਨਾਂ ਨੇ, ਸੱਚੀਓ ਮੈਂ ਪੁੱਛ ਕੇ ਲਵਾਇਆ, ਹੋਰ ਕਿਤੇ ਵੀ।
ਹਾਂ, 3500 ਰੁਪਏ ਦਾ ਪੱਲਾ, ਰਸ਼ੀਅਨ ਕੈਲ ਦਾ ਪੱਲਾ, ਸਟੀਲ ਜਿੰਨੀ ਮਰਜ਼ੀ, ਡਬਲ ਜਾਲੀ, ਮਗਰਲੇ ਪਾਸੇ ਸਪੋਰਟਾਂ, ਜੋ ਮਰਜ਼ੀ ਕਸਟਮਰ, 5 ਇੰਚੀ ਫਰੇਮ, ਥੱਲੇ 10 ਇੰਚੀ ਫੱਟਾ ਪਾਇਆ।
ਹਾਂ, ਹੂੰ ਹੂੰ ਲੈ ਮਿੱਤਰੋ ਨਿਗਾਹ ਮਾਰ ਲਓ, ਪਹਿਲਾਂ ਤਾਂ ਇਹ ਦੇਖੋ ਵੀ ਮਾਲ ਕਿੰਨਾ ਤਿਆਰ ਹੋਈ ਜਾਂਦਾ ਹਾੜੀ ਦੇ ਸੀਜ਼ਨ ਦੇ ਵਿੱਚ।
ਹਾਂ,
ਜਿਹੜੇ ਬੰਦੇ ਕੋਲ ਇੰਨਾ ਕੰਮ ਆ, ਹੁਣ ਸਰਦੀਆਂ ਦੇ ਵਿਆਹਾਂ ਦੇ ਸੀਜ਼ਨ 'ਚ ਕਿੰਨਾ ਹੋਊਗਾ? ਤੁਹਾਡਾ ਤਾਂ ਭੂਤ ਨਹੀਂ ਭੁੱਲ ਜਾਂਦੀ ਹੋਣੀ ਹੈ ਨਾ ਜੀ।
ਬਹੁਤ ਜ਼ਿਆਦਾ, ਦਿਨ ਰਾਤ ਦਿਨ ਰਾਤ ਦਿਨ ਰਾਤ ਚੱਲਦਾ ਜੀ।
ਆਹ ਦੇਖੋ ਸਾਗਵਾਨ ਹੈ ਨਾ ਜੀ, ਸਾਗਵਾਨ ਹੈ।
ਜੇ ਸਾਗਵਾਨ ਦਾ ਪੱਲਾ ਹੈ ਜੀ।
ਹਾਂ
ਕੱਲ ਕਈ ਬੰਦੇ ਹੁਣ ਬੰਦੇ ਕਹਿਣ ਲੱਗ ਜਾਂਦੇ ਆ, ਮੈਂ ਤਾਂ ਕਰਕੇ ਵੀਡੀਓ ਬਣਾਈ ਆ, ਵੀ ਅਸੀਂ ਸਸਤਾ ਤਾਂ ਦਿੰਨੇ ਆ, ਸਾਨੂੰ ਮੰਨ ਕੇ ਚੱਲੋ ਵੀ ਅਸੀਂ ਬਲਕ 'ਚ ਮਾਲ ਲੈਂਦੇ ਆ ਵੀਰੇ, ਇਕੱਠਾ ਮਾਲ ਤੁਹਾਨੂੰ ਦਿਖਾ ਵੀ ਦੇਵਾਂਗੇ ਅਸੀਂ ਵੀ ਸਾਡੇ ਕੋਲੇ ਇਕੱਠਾ ਮਾਲ ਕਿੱਥੇ ਪਿਆ।
ਇਕੱਠਾ ਮਾਲ ਲੈਂਦੇ ਆ। ਹੂੰ ਠੀਕ ਹੈ।
ਉਹਦੇ ਕਰਕੇ ਅਸੀਂ ਮੰਨ ਕੇ ਚੱਲੋ ਵੀ ਇੱਕ ਸਾਡੇ ਕੋਲੇ ਮਸ਼ੀਨੀ ਸਿਸਟਮ ਹੈ, ਮਸ਼ੀਨੀ ਸਿਸਟਮ ਦੇ ਨਾਲ ਪੱਲਾ ਗੋਬਿੰਦ ਜੀ ਨਾਲੇ ਤਾਂ ਵਧੀਆ ਬਣਦਾ, ਲੌਕ ਸਿਸਟਮ ਬਣਦਾ, ਨਾਲੇ ਛੇਤੀ ਬਣਦਾ।
ਹੂੰ, ਬਿਲਕੁਲ। ਅੱਛਾ, ਇਹਦੇ ਵਿੱਚ ਦੀ ਪਾਣੀ ਵੀ ਨਹੀਂ ਲੰਘਦਾ ਹਨਾ?
ਇਹ ਪਾਣੀ ਵੀ ਲੈਂਦੇ, ਪਹਿਲਾਂ ਆਪਾਂ ਵੀਡੀਓ ਦਿਖਾਈ ਹੋਈ, ਠੀਕ ਹੈ।
ਹਾਂ, ਪਹਿਲਾਂ ਦਿਖਾਈ ਹੋਈ ਆ ਜੀ। ਆ ਗਿਆ ਜਾਲੀ ਵਾਲਾ।
ਇਹਦੇ ਨਾਲ ਦਾ ਜਾਲੀ ਵਾਲਾ ਪੱਲਾ ਆ ਗਿਆ, ਇਹ ਵੀ ਬੁਰਸਾਂ ਵਾਲਾ ਪੱਲਾ ਜੀ, ਆਹ ਜਾਲੀ ਵਾਲਾ ਪੱਲਾ ਆ ਗਿਆ।
ਹਾਂ, ਸਾਗਵਾਨ ਚ। ਠੀਕ ਹੈ ਜੀ। ਹਾਂ,
ਅੱਛਾ, ਇੱਕ ਆਹ ਪੱਲਾ ਆ ਗਿਆ ਕੈਲ ਦਾ ਪੱਲਾ।
ਅੱਛਾ, ਇਹ ਕੈਲ ਦਾ ਹੈ ਜੀ।
ਹਾਂਜੀ, ਇਹ ਪੱਲਾ ਤੁਹਾਨੂੰ ਪਊਗਾ 300 ਰੁਪਏ ਸਕੁਅਰ ਫੁੱਟ, 6 ਤੋਂ 7000 ਰੁਪਏ ਦਾ ਪੱਲਾ।
ਦੇਖਣ ਨੂੰ ਤਾਂ। ਅੱਛਾ
ਇਹ 'ਚ ਤਾਂ ਤੁਸੀਂ ਨੁਕਸ ਕੱਢ ਹੀ ਨਹੀਂ ਸਕਦੇ ਕਿਉਂਕਿ ਸਾਰਾ ਹੀ ਲੱਕੜ ਦਾ ਪੱਲਾ ਬਣਿਆ ਹੋਇਆ,
ਠੀਕ। ਅੱਛਾ, ਇਹ ਪਾਲਸ਼ ਹੋਈ ਹੋਈ ਹੈ ਕਿ?
ਪਾਲਿਸ਼ ਹੋਈ ਹੋਈ ਹੈ ਜੀ ਇਹ ਪਾਲਿਸ਼।
ਅੱਛਾ, ਮੰਨ ਲਓ ਇਹਤੇ ਵੀ ਪਾਲਿਸ਼ ਹੋ ਜਾਂਦੀ ਆ, ਜਿਹਨੇ ਪਾਲਿਸ਼ ਵਾਲਾ ਸ਼ੌਂਕ ਪੂਰਾ ਕਰਨਾ।
ਹਾਂ, ਜਿਹਨੇ ਪਾਲਿਸ਼ ਵਾਲਾ ਕਰਨਾ ਹੈ। ਹੁਣ ਅੱਜ ਕੱਲ੍ਹ ਕੀ ਬੰਦੇ ਅਗਲਾ ਕਹਿੰਦਾ ਯਾਰ ਬੋਰਡ ਦੇ ਵਿੱਚ ਗਿੱਟੀਆਂ ਨੇ ਜਾਂ ਕੁਛ ਵੀ ਮੰਨ ਲਓ ਕਹਿ ਦਿੰਦਾ ਅਗਲਾ, ਤਾਂ ਅਸੀਂ ਐ ਮੰਨ ਕੇ ਚੱਲੋ ਵੀ ਜੇ ਤੁਸੀਂ ਮਾੜਾ ਮੋਟਾ ਵੀ ਅੱਗੇ ਵਧਦੇ ਹੋ ਵੀ 6500 ਰੁਪਏ ਦੇ ਵਿੱਚ, 6000 ਦੇ ਵਿੱਚ ਤੁਹਾਡੇ ਇਹ ਪੱਲਾ ਨਿਰੀ ਲੱਕੜ ਦਾ ਕਲਮ ਵਾਲਾ ਬੁਰਸਾਂ ਵਾਲਾ ਪੱਲਾ ਲਾ ਦਾਂਗੇ ਜੀ।
ਹੂੰ, ਹਾਂ ਜੀ, ਹਾਂ। ਹੂੰ, ਸਾਰੀਆਂ ਕੁਆਲਟੀਆਂ 6500 ਚ।
ਗੋਬਿੰਦ ਜੀ ਤੁਸੀਂ, ਮੈਂ ਕਹਿਣਾ ਜੀ 6500 ਰੁਪਏ ਦੇ ਵਿੱਚ ਆਹ ਮਰਿੰਡੀ ਦਾ ਪੱਲਾ ਪਿਆ, ਠੀਕ ਆ।
ਹਾਂ, ਅੱਛਾ ਜੀ,
ਮਰਿੰਡੀ ਦਾ ਪੱਲਾ ਜੇ ਤੁਸੀਂ ਗੱਲ ਕਰੋਗੇ ਘੱਟੋ ਘੱਟ 250 ਤੋਂ 300 ਰੁਪਏ ਸਕੁਅਰ ਫੁੱਟ ਰੇਟ ਹੈ, ਆਪਣੇ ਕੋਲੇ 170 ਰੁਪਏ ਸਕੁਅਰ ਫੁੱਟ ਲਾ।
ਓਕੇ। ਲੈ ਵੀ ਮਿੱਤਰੋ, ਹੁਣ ਕੋਈ ਗੱਲ ਬਾਕੀ ਨਹੀਂ ਰਹਿੰਦੀ। 170 ਦੇ ਵਿੱਚ ਜਿਹੜਾ 300 ਰੁਪਏ ਸਕੁਅਰ ਫੁੱਟ ਮਿਲਦਾ ਹਨਾ।
ਇਹਨੂੰ ਵੀ ਲੱਖ ਰੁਪਈਆ ਨਿਆਵੇਂ ਇਹ 'ਤੇ ਵੀ ਰੱਖ ਦਿਓ ਜੀ, ਰੱਖ ਦਿਓ ਜੀ, ਰੱਖ ਦਿਓ।
ਅੱਛਾ, ਇੱਥੇ ਵੀ ਕੋਈ ਕਮੀ ਸਾਬਤ ਕਰੇ ਵੀ ਲੱਕੜ ਦੀ ਸਾਡੀ ਮਰਿੰਡੀ ਨਹੀਂ ਹੈਗੀ।
ਲੱਕੜ ਮਰਿੰਡੀ ਹੋਊਗੀ, ਕਿਸੇ ਬੰਦੇ ਨੇ 170 ਮਰਿੰਡੀ ਲਵਾਈ ਹੋਵੇ, ਲੱਖ ਰੁਪਈਆ ਫੜ ਕੇ ਲੈ ਜਾਓ ਮੈਥੋਂ।
ਹਾਂ ਹਾਂ, ਪਰ ਇਮਾਨਦਾਰੀ ਨਾਲ ਸਹੁੰ ਖਾ ਕੇ ਵਾਲੀ ਗੱਲ ਆ।
ਹਾਂ, ਉਹ ਤਾਂ ਚਲੋ ਗੱਲਾਂ ਹੋ ਜਾਣਗੀਆਂ, ਉਹ ਤਾਂ ਹੁਣ ਦੁਨੀਆਦਾਰੀ ਹੈ ਜੀ, ਦੁਨੀਆਦਾਰੀ ਹੈ।
ਉਹੀ ਅਗਲੇ ਨੇ ਛੱਡਤੀ ਗੱਲ, ਲੱਲਾ ਛੱਡਤਾ, ਉਹ ਗੱਲ ਵੱਖਰੀ ਹੈ ਨਾ ਜੀ। ਹਾਂ, ਲਓ ਜੀ ਮਿੱਤਰੋ, ਗੱਲ ਇਹ ਆ ਵੀ ਬਹੁਤ ਕੁਝ ਪਿੱਛੇ ਪਿਆਗਾ।
ਅਸੀਂ ਗੋਬਿੰਦ ਜੀ ਮੈਂ ਤੁਹਾਨੂੰ ਦੱਸਦਾ, ਜਿਹੜਾ ਵੀ ਇਹ ਕੰਮ ਉਰੇ ਮੇਰੀ ਫੈਕਟਰੀ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਮੇਰੀ ਹੱਥ ਦੀ ਕਾਰੀਗਰੀ, ਮੈਂ ਆਪ ਕਾਰੀਗਰ ਬੰਦਾ, ਮੈਂ ਸਾਰਾ ਮਾਲ ਆਪ ਬਣਾ ਲੈਂਦਾ।
ਹਾਂ, ਹੂੰ
ਜਿਹੜੀ ਚੀਜ਼ ਦੇ ਵਿੱਚ ਮੰਨ ਕੇ ਚਲੋ ਮੈਨੂੰ ਜਿਹੜੀ ਮੇਰੀ ਫੈਕਟਰੀ ਦੇ ਵਿੱਚ ਚੀਜ਼ ਪਈ ਹੈ, ਮੈਂ ਇਹ ਕਿਸੇ ਦੀ ਕਾਪੀ ਨਹੀਂ ਮਾਰੀ ਹੋਈ।
ਹੂੰ, ਬਿਲਕੁਲ ਜੀ।
ਆਹ ਜਾਲੀ ਵਾਲੇ ਪੱਲੇ ਵੀ ਤੁਸੀਂ ਅੱਜ ਤੋਂ ਪਹਿਲਾਂ ਕਿਤੇ ਦੇਖੇ ਨਹੀਂ ਹੋਣੇ। ਹੁਣ ਇਸ ਤੋਂ ਬਾਅਦ ਜਦੋਂ ਇਹ ਮੈਂ ਵੀਡੀਓ ਪਾਤੀ, ਇਸ ਤੋਂ ਬਾਅਦ ਇਹ ਸਾਰੇ ਧਰ ਲੈਣੇ, ਕਾਪੀਆਂ ਵਾਧੂ
ਨਾ ਦੇਖੇ ਨਹੀਂ ਹੋਣਗੇ ਫਿਰ ਤਾਂ ਚਲੋ ਅਗਲੇ ਨੇ ਕਰਨੀ ਆ ਕਾਪੀ ਜੀ। ਇੱਕ ਗੱਲ ਮੈਂ ਮਿੱਤਰੋ ਦੱਸ ਦਿੰਨਾ, ਪਿਛਲੀ ਵਾਰੀ ਨਾ ਇੱਕ ਇਹਨਾਂ ਦੀ ਜਿਹੜੀ ਕਮੀ ਆ ਉਹ ਵੀ ਦੱਸ ਦਿੰਨਾਗਾ, ਤੇ ਜਿਹੜੀ ਲੋਕ ਕਹਿੰਦੇ ਨੇ ਉਹ ਵੀ ਦੱਸ ਦਿੰਨਾ। ਇਹਨਾਂ ਦੀ ਕਮੀ ਆ ਵੀ ਲੇਟ ਜ਼ਰੂਰ ਕਰਦੇ ਨੇ ਥੋੜਾ ਜਿਹਾ, ਲਖਵਿੰਦਰ ਜੀ ਕਰਦੇ ਹੋ ਮੰਨਣਾ ਪਊਗਾ।
ਹੋ ਜਾਂਦਾ ਜੀ ਮਾੜਾ ਮੋਟਾ।
ਪਰ ਇੱਕ ਵੀਰ ਨੇ ਪਿਛਲੀ ਵਾਰੀ ਕਮੈਂਟ ਕਰਿਆ, ਕਹਿੰਦਾ ਜੀ ਅਸੀਂ ਦਰਵਾਜ਼ੇ ਲਿਆਂਦੇ, ਕਹਿੰਦਾ ਸਾਰੇ ਮਾੜੇ ਨਿਕਲੇ। ਉਹਦੀ ਪ੍ਰੋਫਾਈਲ ਫਰੋਲੀ, ਉਹ ਆਪ ਦਰਵਾਜ਼ੇ ਤਿਆਰ ਕਰਦਾ ਸੀ। ਮੈਂ ਉਹਨੂੰ ਕਮੈਂਟ ਕਰਿਆ, ਮਹਾਂ ਬਾਈ ਤੈਨੂੰ ਆਪਦੇ ਕੰਮ ਤੇ ਭਰੋਸਾ ਨਹੀਂ ਸੀ ਵੀ ਇਹ ਤੋਂ ਲਿਜਾਣੇ ਪਏ, ਪਹਿਲੀ ਗੱਲ ਵੀ ਜੇ ਤੂੰ ਆਪ ਦਰਵਾਜ਼ੇ ਤਿਆਰ ਕਰਦਾ ਫਿਰ ਇਹ ਤੋਂ ਕਿਉਂ ਲਗਿਆ। ਫਿਰ ਉਹ ਬੰਦਾ ਬਦਲ ਗਿਆ, ਕਹਿੰਦਾ ਸਾਡੇ ਪਿੰਡ ਚ ਆਈ ਤੀ ਇਹ। ਮੈਂ ਕਿਹਾ ਤੇਰਾ ਪਿੰਡ ਕਿਹੜਾ? ਫਿਰ ਉਹਨੇ ਪਿੰਡ ਵੀ ਨਹੀਂ ਦੱਸਿਆ।
ਸਾਰੇ ਮਿਸਤਰੀ ਨਹੀਂ ਗੋਬਿੰਦ ਜੀ ਹੁੰਦੇ, ਵਿੱਚ ਜਿਹੜੇ ਕਮਿਸ਼ਨੀ ਹੁੰਦੇ ਨੇ, ਜਿਹੜੇ ਕਮਿਸ਼ਨੀ ਹੁੰਦੇ ਨੇ ਜਿਹੜੇ, ਹਾਂ, ਵਿੱਚ ਬਥੇਰੇ ਸਾਡੇ ਨਾਲ ਲਿਹਾਜ਼ਾਂ ਵੀ ਨੇ, ਬਥੇਰਾ ਵਰਤਦੇ ਆ ਮਿਸਤਰੀਆਂ।
ਉਹ ਕਮੈਂਟ ਕਰਨ ਵਾਲੇ ਕਿਰਾਏ ਪੇਡ ਹੁੰਦੇ ਨੇ ਜੀ ਉਹ। ਬਿਲਕੁਲ, ਸਾਰੇ ਮਿਸਤਰੀ ਨਹੀਂ ਕਰਦੇ, ਉਹ ਪੇਡ ਬੰਦੇ ਹੁੰਦੇ ਨੇ। ਹਾਂ ਜੀ ਹਾਂ, ਤੁਹਾਡੇ ਕੋਲ ਵੀ ਤਾਂ ਮਿਸਤਰੀ ਕਰਦੇ ਨੇ, ਕਿਹੜਾ ਜਾਦੂ ਨਾਲ ਐ ਬਣਦਾ ਜੀ।
ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਜੀ, ਸਾਡੇ ਨਾਲ ਦਾ ਪੱਲਾ 135 ਰੁਪਏ ਸਕੁਅਰ ਫੁੱਟ ਦੇ ਵਿੱਚ ਆਪਾਂ ਸਨਮਾਈਕੇ ਵਾਲਾ ਪੱਲਾ ਦਿੰਨੇ ਆ।
ਹਾਂ ਜੀ, ਬਿਲਕੁਲ ਜੀ।
ਜਿਹੋ ਜਿਹਾ ਮਰਜ਼ੀ ਤੁਸੀਂ ਡਿਜ਼ਾਈਨ ਪਵਾ ਲਓ, ਜਿਹੋ ਜਿਹਾ ਮਰਜ਼ੀ ਤੁਸੀਂ ਕਲਰ ਲੈ ਲਓ, ਜੋ ਮਰਜ਼ੀ ਮੰਨ ਲਓ ਤੁਹਾਡੀ ਇੱਛਾ, ਪੱਲੇ ਨੂੰ ਵੱਢ ਕੇ ਦੇਖ ਲਓ, ਵਿਚਾਲੋਂ ਵੱਢ ਕੇ ਦੇਖ ਲਓ, ਜੇ ਪੱਲੇ 'ਚ ਕੋਈ ਨੁਕਸ ਹੋਇਆ ਤਾਂ ਡਬਲ ਪੈਸੇ ਵਾਪਸ ਨੇ। ਪਰ ਮੈਂ ਇੱਕ ਗੱਲ ਦੱਸ ਦਿੰਦਾ ਵੀ ਜਿਹੜਾ ਹੁਣ ਮੰਨ ਕੇ ਚਲੋ ਅਸੀਂ ਤੁਹਾਨੂੰ 135 ਰੁਪਏ ਸਕੁਅਰ ਫੁੱਟ ਦੇਤਾ, ਉਹ ਪੱਲਾ ਇੱਕ ਬੰਦਾ ਨਵਾਂ ਮਾਰਕੀਟ ਦੇ ਵਿੱਚ ਜਿਹਨੂੰ ਐਂ ਵੀ ਨਹੀਂ ਪਤਾ ਵੀ ਮਾਲ ਮਿਲਦਾ ਕਿੱਥੋਂ ਹੈ, ਠੀਕ ਹੈ, ਉਹ ਵੀ ਤੁਹਾਨੂੰ 140 ਰੁਪਏ ਸਕੁਅਰ ਫੁੱਟ ਦਿੰਦਾ।
ਬਿਲਕੁਲ।
ਤਾਂ ਇੰਨਾ ਕੁ ਤਾਂ ਦਿਮਾਗ ਆਪਣਾ ਕਾਮਨ ਸੈਂਸ ਇੰਨੀ ਕੁ ਤਾਂ ਹੋਣੀ ਚਾਹੀਦੀ ਹੈ ਵੀ ਵੀਰੇ ਇਹਦੇ ਵਿੱਚ ਕੋਈ ਘਾਟ ਹਾਂ, ਤੁਸੀਂ ਇੱਕ ਪਾਸੇ ਸਾਡਾ ਮਿਸਾਲ ਵੁੱਡ ਵਰਕਸ ਦਾ ਪੱਲਾ ਰੱਖ ਲਓ, ਉਹਦਾ ਸਰਮੈਕਾ ਰੱਖ ਲਓ, ਸ਼ੀਟ ਦਾ weight ਦੇਖ ਲਓ, ਸ਼ੀਟ ਦੀ ਮੋਟਾਈ ਚੈੱਕ ਕਰ ਲਓ, ਇੱਕ ਪਾਸੇ ਮੰਨ ਕੇ ਚੱਲੋ ਵੀ ਦੂਸਰਾ 140 ਵਾਲੇ ਨਾਲ ਕੰਪੇਅਰ ਕਰਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂਗਾ ਜੀ।
ਵੀ ਵਿੱਚੋਂ ਚੈੱਕ ਤਾਂ ਕਰੀ ਲਓ। ਹਾਂ, ਕੰਪੇਅਰ ਜ਼ਰੂਰ ਕਰਿਓ, ਫੇਰ ਗੱਲ ਕਰਿਓ। ਇੱਕ ਹੋਰ ਜੀ, ਆਪਾਂ ਸਾਗਵਾਨ ਤੇ ਵੀ ਰੱਖਦਾ ਇਨਾਮ, ਉਧਰ ਚਾਂਪ ਚੂੰਪ ਤੇ ਮਰਿੰਡੀ ਮਰੁੰਡੀ ਤੇ ਵੀ ਰੱਖਦਾ ਹੁਣ ਇਹਦੇ ਵੀ ਰੱਖਣਾ ਜੀ ਸਨਮਾਈਕੇ ਵਾਲਿਆਂ ਤੇ, ਵਿੱਚ ਕਹਿੰਦੇ ਨੇ ਵੀ ਤੂੜੀ ਭਰੀ ਹੋਈ ਆ ਜੀ, ਬੂਰ ਭਰਿਆ ਹੋਇਆ।
ਹਾਂਜੀ, ਜੀ। ਸਨਮੈਕੇ ਵਾਲਾ ਪੱਲਾ ਗੋਬਿੰਦ ਜੀ ਜਿਹੜਾ ਹੁੰਦਾ, ਇਹ ਬਜਟ ਅਨੁਸਾਰ ਪੱਲਾ ਲੱਗਦਾ।
ਹਾਂ ਬਿਲਕੁਲ ਜੀ।
ਹੁਣ ਇਹ ਜਿਹੜੀ ਸਨਮੈਕੇ ਵਾਲੀ ਕੋਠੀ ਆ, ਮੈਂ ਸਾਰੀ 40,000 ਚ ਕੰਪਲੀਟ ਕਰ ਦੇਣਾ।
ਅੱਛਾ।
ਸੰਗਰੂਰ ਮਾਲ ਲਾਇਆ ਹੁਣ ਅਸੀਂ ਕੋਠੀ ਦਾ, 33,000 ਰੁਪਏ ਦੇ ਵਿੱਚ ਕੋਠੀ ਦਾ ਮਾਲ ਦਿੱਤਾ ਉਹਨੂੰ ਸਾਰਾ।
ਠੀਕ ਹੈ ਜੀ।
ਹੁਣ 33,000 ਰੁਪਏ ਦੀ ਕੀ ਔਕਾਤ ਆ ਗਈ ਲੱਕੜ ਦੇ ਕੰਮ ਮੂਹਰੇ?
ਨਾ।
ਹੈ ਕੀ ਤਾਂ ਉਹਦੇ ਵਿੱਚੋਂ ਅਸੀਂ ਕਮਾ ਲਿਆ, ਕੀ ਉਹਦੇ ਵਿੱਚੋਂ ਜਿਹਨੇ ਸਾਨੂੰ ਮਾਲ ਵੇਚਿਆ ਉਹਨੇ ਕਮਾ ਲਿਆ।
ਬਿਲਕੁਲ।
ਕਹਿਣ ਦਾ ਮਤਲਬ ਵੀ ਇਹ ਕੋਈ ਜ਼ਿਆਦਾ ਕੋਈ ਲੰਬਾ ਚੌੜਾ ਸਿਸਟਮ ਵੀ ਨਹੀਂ ਹੈਗਾ, ਰੁਪਈਏ ਰੁਪਈਏ 2-2 ਰੁਪਈਆਂ ਦੇ ਕੰਮ ਕਰੀ ਜਾਂਦੇ, ਤਾਂ ਕਰੀ ਜਾਂਦੇ ਕਿਉਂਕਿ ਸਾਡਾ ਮਾਲ ਬਹੁਤ ਜ਼ਿਆਦਾ ਜਾਂਦਾ।
ਬਿਲਕੁਲ।
ਬਸ ਇਹੀ ਕਾਰਨ ਆ ਸਸਤਾ ਦੇਣ ਦਾ, ਹੋਰ ਦੂਸਰਾ ਕੋਈ ਕਾਰਨ ਹੈ ਹੀ ਨਹੀਂ। ਕੋਈ ਸਾਡੇ ਘਰੇ ਬਾਗ ਨਹੀਂ ਲੱਗੇ ਹੋਏ, ਕੋਈ ਸਾਡਾ ਹਾਲੇ ਚੋਰੀ ਦਾ ਮਾਲ ਨਹੀਂ ਹੈਗਾ, ਜਾਂ ਕੋਈ ਅਸੀਂ ਗਲਤ ਕੰਮ ਨਹੀਂ ਕਰਦੇ ਹੈਗੇ, ਕੋਈ ਜਾਲੀ ਮਾਲ ਨਹੀਂ, ਸਾਰੀ ਫੈਕਟਰੀ ਕਸਟਮਰ ਦੇ ਮੂਹਰੇ ਪਈ ਹੈ,
ਕੋਈ ਜਾਲੀ ਮਾਲ ਨਹੀਂ ਹੈਗਾ। ਬਸ ਘੱਟ ਪੈਸਿਆਂ ਦੇ ਵੱਧ, ਘੱਟ ਪੈਸਿਆਂ 'ਚ ਵੱਧ ਮਾਲ ਵੇਚ ਕੇ ਵੱਧ ਕਮਾਈ ਕਰਦੇ ਆ।
ਵੱਧ ਮਾਲ ਵੇਚ ਕੇ। ਮੰਨ ਕੇ ਚਲੋ ਵੀ ਚਲੋ ਹਰ ਇੱਕ ਬੰਦੇ ਦੀ ਆਪਦੀ ਆਪਦੀ ਥਿਉਰੀ ਹੁੰਦੀ ਹੈ, ਪਰ ਜਿਹੜਾ ਸਾਨੂੰ ਕਾਪੀ ਕਰਕੇ ਮਾਲ ਵੇਚਦਾ ਜਾਂ ਸਾਨੂੰ ਦੇਖ ਕੇ ਮਾਲ ਵੇਚਦਾ, ਜਾਂ ਮੰਨ ਕੇ ਚਲੋ ਹੁਣ ਮਾਰਕੀਟਾਂ ਦੇ ਵਿੱਚ ਤੁਸੀਂ ਦੇਖਦੇ ਹੋ ਬੈਠੀ ਨੇ, ਪਰ ਉਹਦੇ ਤੇ ਮੰਨ ਕੇ ਦੇਖਿਆ ਕਰੋ ਵੀ ਯਾਰ ਹੈ ਕੀ ਸਿਸਟਮ ਵੀ ਉਹ।
ਹਾਂ। ਬਸ ਗੱਲ ਇੱਥੇ ਆ ਕੇ ਨਿਬੜਦੀ ਵੀ ਚੈੱਕ ਕਰਕੇ ਲਿਆ ਕਰੋ ਭਾਈ, ਇਹਦੇ ਵਾਲਾ ਵੀ ਉਹਨਾਂ ਵਾਲਾ ਵੀ, ਸਾਰੇ ਕਿਤੋਂ ਆਪਦੀ ਤਸੱਲੀ ਕਰਕੇ।
ਹਾਂ ਹਾਂ, ਕਰਕੇ।
ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ, ਕਿਉਂਕਿ ਜੇ ਇਹ ਵੀਡੀਓ ਸ਼ੇਅਰ ਹੋਊਗੀ ਸ਼ਾਇਦ ਕਿਸੇ ਦਾ ਵਧੀਆ ਕੰਮ ਹੋ ਜੇ ਤੇ ਸਸਤਾ ਹੋ ਜੇ। ਸੋ ਬਾਕੀ ਧੰਨਵਾਦ ਤੁਹਾਡਾ ਤੇ ਧੰਨਵਾਦ ਲਖਵਿੰਦਰ ਜੀ ਦਾ, ਜਿਨ੍ਹਾਂ ਨੇ ਸਮਾਂ ਦਿੱਤਾ। ਤੁਹਾਡਾ ਤਾਂ ਬਹੁਤ ਬਹੁਤ ਜਿਹੜਾ ਪਿਆਰ ਦਿੰਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।